ਉਹ ਦੇਖ ਸਕਦੇ ਹੋ, ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ। ਗੋਲੀ, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਐਕਸਕਲੂਸਿਵ ਤਸਵੀਰਾਂ, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਇੱਥੇ ਕੀਤੀ ਗਈ ਹੈ। ਤਾਂ ਇਹਨਾਂ ਵੱਲੋਂ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੁਖਬੀਰ ਸਿੰਘ ਬਾਦਲ ਨੂੰ। ਤੁਸੀਂ ਕੌਣ ਹੋ ਜੀ, ਕਿੱਥੋਂ ਆਏ ਹੋ? ਤਾਂ ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਕਿੱਥੋਂ ਆਏ ਹੋ ਜੀ? ਕਿਉਂ ਮਾਰੀ ਗੋਲੀ? ਕਿਉਂ ਮਾਰੀ ਗੋਲੀ? ਕੀ ਕਾਰਨ ਸੀ? ਕੀ ਕਾਰਨ ਸੀ ਗੋਲੀ? ਕੀ ਮਨਸ਼ਾ ਕੀ ਆ?
ਓਏ ਓਏ, ਇਸ ਕਰਕੇ ਕਿਉਂਕਿ ਉਹਨੇ ਸਾਰੇ ਗੁਨਾਹ ਕਬੂਲ ਕਰ ਲਏ।
ਜੀ ਜੀ।
ਸੋਧਾ ਲਾਉਣਾ, ਸੋਧਾ ਲਾਉਣਾ।
ਮਨਸ਼ਾ ਕੀ ਹੈ? ਮਨਸ਼ਾ ਕੀ ਆ? ਤਾਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਵੱਲੋਂ ਦਸਤਾਰ ਲੱਥ ਗਈ ਹੈ।
ਪੱਗ ਕਿਉਂ ਲਾਈ ਆ?
ਕੀ ਇਸ ਬਜ਼ੁਰਗ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਇਹ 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 ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਇਹਨਾਂ ਬਜ਼ੁਰਗਾਂ ਵੱਲੋਂ ਜੋ ਗੋਲੀ ਮਾਰਨ ਦੀ ਕੋਸ਼ਿਸ਼ ਸੁਖਬੀਰ ਸਿੰਘ ਬਾਦਲ ਨੂੰ। ਤਾਂ ਹਥਿਆਰ ਕਿਹਦਾ ਸੀ, ਕਿਹਦਾ ਹਥਿਆਰ ਸੀ, ਕਿੱਥੋਂ ਆਇਆ ਸੀ? ਤਾਂ ਇਹ ਵੱਡੀ ਖਬਰ ਇਸ ਵੇਲੇ ਦੀ। ਤਾਂ ਪੁਲਿਸ ਨੇ ਡਿਟੇਨ ਕਰ ਲਿੱਤਾ ਇਸ ਵਿਅਕਤੀ ਨੂੰ। ਇਹ ਵਿਅਕਤੀ ਕੌਣ ਸੀ? ਬਾਦਲ ਨੂੰ ਤਾਂ ਸੇਵਾ ਤੇ ਸੁਖਬੀਰ ਸਿੰਘ ਬਾਦਲ ਜਦੋਂ ਬੈਠੇ ਸੀ ਤਾਂ ਉਹਨਾਂ ਨੂੰ ਗੋਲੀ ਮਾਰਨ ਦੀ ਕੋਸ਼ਿਸ਼, ਲਗਾਤਾਰ ਗੋਲੀ ਮਾਰਨ ਦੀ ਜੋ ਉਸ ਵੱਲੋਂ ਗੋਲੀ ਜਿਹੜੀ ਹੈ ਚਲਾਈ ਗਈ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ। ਤਾਂ ਇਹ ਲਾਈਵ ਤਸਵੀਰਾਂ ਤੇ ਆਪਾਂ ਜ਼ਰੂਰ ਸੁਖਬੀਰ ਸਿੰਘ ਬਾਦਲ ਜੋ ਕਿ ਉੱਥੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਮੰਨ ਰਹੇ ਨੇ, ਤਾਂ ਉਹ ਵੀ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਲਗਾਤਾਰ ਜਿਹੜੀਆਂ ਤਸਵੀਰਾਂ ਉਹ ਵੀ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਗੋਲੀ ਜਿਹੜੀ ਚੱਲੀ ਆ, ਤਾਂ ਇੱਕ ਸਿੱਖ ਵੱਲੋਂ ਗੋਲੀ ਚਲਾਈ ਗਈ ਹੈ ਸੁਖਬੀਰ ਬਾਦਲ ਦੇ ਉੱਤੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਹਿਰਾਸਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਲੈ ਲਿੱਤਾ ਗਿਆ ਹੈ। ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ।